ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕਿਹੜੀ ਜਗ੍ਹਾ ਤੋਂ ਜੀ?
ਮੈਂ ਦਰਿਆਪੁਰ ਤੋਂ ਜੀ, ਦਰਿਆਪੁਰ ਬੁਢਲਾਡਾ ਨੰਬਰ ਤੋਂ ਰਹਿੰਦਾ।
ਬੁਢਲਾਡਾ ਸਾਈਡ ਤੋਂ ਜੀ।
ਹਾਂਜੀ।
ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ ਜੀ।
ਇੱਕ ਤੁਹਾਡੇ ਘਰਦਿਆਂ ਨੂੰ ਪ੍ਰੋਬਲਮਾਂ ਸੀਗੀਆਂ ਜੀ, ਕੀ ਕੀ ਪ੍ਰੋਬਲਮ ਆ ਸੀ ਤੁਹਾਡੇ ਘਰ?
ਉਹਨਾਂ ਨੂੰ ਜੀ ਸ਼ੁਰੂ ਤੋਂ ਗਠੀਆ ਜਿਹੜਾ ਹੈ ਨਾ ਉਹ ਹੋਇਆ, ਉਹਦੇ ਨਾਲ ਦੀ ਨਾਲ ਦਵਾਈ ਚੱਲਦੀ ਰਹੀ,
ਅੱਛਾ, ਠੀਕ ਹੈ ਜੀ। ਠੀਕ ਹੈ ਜੀ।
ਹਸਪਤਾਲਾਂ 'ਚ ਵੀ ਉਹਨੂੰ ਰੱਖਿਆ, ਕਿਉਂਕਿ ਗਠੀਏ ਦੀ ਜਿਹੜੀ ਦਵਾਈ ਆ ਉਹ ਉਹਨੂੰ ਰਿਐਕਸ਼ਨ ਕਰ ਗਈ, ਅੰਦਰ ਜਿਹੜਾ ਲੀਵਰ 'ਤੇ ਅਸਰ ਪੈ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਉਸ ਕਰਕੇ ਮਾਨਸਾ ਰੱਖਿਆ ਉਹਨਾਂ ਨੂੰ ਅਸੀਂ ਤਕਰੀਬਨ 20 ਦਿਨ।
ਠੀਕ ਹੈ ਜੀ। ਇਹ ਜਿਹੜੀ ਗਠੀਏ ਦੀ ਪ੍ਰੋਬਲਮ ਸੀ ਕਿੰਨੇ ਟਾਈਮ ਤੋਂ ਸੀ?
2 ਸਾਲ ਤੋਂ ਤਕਰੀਬਨ ਹੈਗੀ ਸੀ।
2-3 ਸਾਲ ਤੋਂ ਗਠੀਏ ਦੀ ਪ੍ਰੋਬਲਮ ਹੈਗੀ ਸੀ ਉਹਨਾਂ ਨੂੰ।
ਹਾਂਜੀ ਹਾਂਜੀ ਹਾਂ, ਉਹ ਥੋੜ੍ਹਾ ਥੋੜ੍ਹਾ ਵੱਧਦੀ ਰਹੀ, ਨਾਲ ਦਵਾਈ ਵੀ ਦਿੰਦੇ ਰਹੇ।
ਠੀਕ ਹੈ।
ਉਹ ਦਵਾਈਆਂ ਦੀ ਗਰਮਾਇਸ਼ ਨਾਲ ਉਹਨਾਂ ਨੂੰ ਜਿਹੜਾ ਲੀਵਰ 'ਤੇ ਮਤਲਬ ਉਹਦੇ ਅਸਰ ਪਿਆ।
ਠੀਕ ਠੀਕ ਹੈ।
ਉਸ ਤੋਂ ਬਾਅਦ ਖਾਣਾ ਛੱਡ ਕੇ 4 ਮਹੀਨੇ ਲਗਾਤਾਰ ਖਾਣਾ ਨਹੀਂ ਖਾਧਾ, ਕੋਈ ਇੱਕ ਦੋ ਅੰਗੂਰ ਲੈ ਲਏ ਜਾਂ ਕੁਛ ਉਹਦੀ।
ਠੀਕ ਠੀਕ ਹੈ। ਇੱਕ ਉਹਨਾਂ ਦੇ ਪੇਟ ਦੇ ਵਿੱਚ ਤੁਸੀਂ ਗੰਢ ਦੱਸ ਰਹੇ ਸੀਗੇ,
ਹਾਂਜੀ, ਉਹ ਗੰਢ ਵੀ ਹੈਗੇ ਸੀ ਜੀ।
ਕਿਸ ਚੀਜ਼ ਦੀ ਗੰਢ ਦੀ, ਕੀ ਕਹਿ ਰਹੇ ਸੀ ਡਾਕਟਰ ਉਹਦੇ ਬਾਰੇ?
ਉਹ ਡਾਕਟਰ ਤਾਂ ਉਹਨੂੰ ਕਹਿੰਦੇ ਨੇ ਵੀ ਕਿ ਰਸੌਲੀ ਦਾ ਰੂਪ ਦੱਸਿਆ ਉਹਨਾਂ ਨੇ, ਵੀ ਰਸੌਲੀ ਸਮਝ ਲਓ ਜਾਂ ਪੱਥਰੀ ਸਮਝ ਲਓ।
ਠੀਕ ਹੈ ਜੀ। ਪੇਟ ਦੇ ਵਿੱਚ ਜਾਣੀ ਕਿ।
ਹਾਂਜੀ ਹਾਂ, ਅਲਟਰਾਸਾਊਂਡ ਦੇ ਵਿੱਚੋਂ ਆਈ।
ਠੀਕ ਠੀਕ।
ਉਹ ਅਸੀਂ ਇਹ 50 ਦਿਨਾਂ ਦਾ ਜਿਹੜਾ ਇਹਨਾਂ ਨੇ ਜਿਹੜਾ ਸਾਨੂੰ।
ਸਰਵਿਸ ਪੈਕ ਵਰਤਿਆ ਤੁਸੀਂ, 5 ਜੂਸ ਵਰਤੇ ਆਪਣੇ।
ਹਾਂਜੀ ਹਾਂ,
ਇਹਦੇ ਨਾਲ ਕੀ, ਪਹਿਲਾਂ ਜਿਵੇਂ ਤੁਹਾਨੂੰ ਕਿਹਾ 4 ਮਹੀਨੇ ਰੋਟੀ ਨਹੀਂ ਖਾਧੀ, ਜਦੋਂ ਆਪਣਾ 50 ਦਿਨਾਂ ਦਾ ਤੁਸੀਂ ਸਰਵਿਸ ਪੈਕ ਯੂਜ਼ ਕੀਤਾ, ਕੀ ਫਰਕ ਪਿਆ ਤੋਂ ਬਾਅਦ ਤੁਹਾਨੂੰ?
ਹਾਂਜੀ ਹਾਂ, ਇਹ 20 ਦਿਨਾਂ ਬਾਅਦ ਰੋਟੀ ਖਾਣ ਲੱਗੇ ਜੀ।
ਠੀਕ ਹੈ ਜੀ।
ਜਦੋਂ ਅਸੀਂ ਇਹ ਚੀਜ਼ ਸ਼ੁਰੂ ਕੀਤੀ ਹੈ, 20 ਦਿਨਾਂ ਬਾਅਦ ਰੋਟੀ ਖਾਣ ਲੱਗ ਗਏ, ਉਹਨਾਂ ਦੀ ਰੋਟੀ ਪਚਣ ਵੀ ਲੱਗ ਗਈ।
ਠੀਕ ਹੈ ਜੀ। ਜਦੋਂ 50 ਦਿਨ ਦਾ ਕੋਰਸ ਪੂਰਾ ਹੋਇਆ, ਉਸ ਤੋਂ ਬਾਅਦ ਕਿਵੇਂ ਖਾਣਾ ਪੀਣਾ ਕਿਵੇਂ ਖਾਂਦੇ ਆ ਤੇ ਉਹਦੀ ਪੇਟ ਦੀ ਜਿਹੜੀ ਗੰਢ ਤੀ ਉਹ ਕਿਵੇਂ ਆ?
ਹਾਂਜੀ, ਹੁਣ ਜਿਹੜਾ ਉਹ ਹੈ ਨਾ, ਅਸੀਂ ਉਹਦਾ ਟੈਸਟ ਕਰਾਇਆ ਜਦੋਂ ਇਹ 50 ਦਿਨਾਂ ਦਾ ਇਹ ਕਰਕੇ
ਠੀਕ ਹੈ ਜੀ।
ਨੋਰਮਲ ਆਈ ਹੈ, ਕੋਈ ਉਹਦੇ 'ਚ ਗੰਢ ਨਹੀਂ ਆਈ, ਕੁਛ ਨਹੀਂ ਆਇਆ।
ਠੀਕ ਹੈ ਜੀ। ਖਾਣਾ ਪੀਣਾ ਕਿਵੇਂ ਖਾਂਦੇ ਆ ਜੀ?
ਅਤੇ ਗਠੀਆ ਥੋੜ੍ਹਾ ਬਾਹਲਾ 1-2% ਹੈਗਾ।
ਖਾਣਾ ਪੀਣਾ ਕਿਵੇਂ ਹੈ ਜੀ ਉਹਨਾਂ ਦਾ?
ਖਾਣਾ ਪੀਣਾ ਉਹ 3 ਵਾਰ ਪ੍ਰਸ਼ਾਦਾ ਛਕਦੇ ਨੇ ਹੁਣ।
ਤਿੰਨ ਵਾਰ। ਕੀ ਕਹਿਣਾ ਚਾਹੁੰਦੇ ਹੋ ਜਿੰਨੇ ਪਰਿਵਾਰਾਂ ਨੂੰ ਦਿੱਕਤਾਂ ਨੇ ਜੀ, ਵੀ ਕੋਈ ਇੱਦਾਂ ਦੀ ਪ੍ਰੋਬਲਮ ਆ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਹੁਤ ਅਸੀਂ ਤਾਂ ਕਹਿੰਦੇ ਹਾਂ ਵੀ ਇਹ ਚੀਜ਼ ਵਰਤੋ ਤੁਸੀਂ, ਵੀ ਜ਼ਿਆਦਾ ਜਿਹੜੀਆਂ ਦਵਾਈਆਂ ਨੇ ਇਹ ਸਾਨੂੰ ਉਦੋਂ ਵੀ ਜ਼ਿਆਦਾ ਪੈਸਾ ਵੀ ਲਾਉਂਦੇ ਹਾਂ ਅਸੀਂ, ਸਾਡੇ ਉਹ ਰਾਸ ਵੀ ਨਹੀਂ ਆਉਂਦਾ।
ਠੀਕ ਠੀਕ ਹੈ।